ਸਾਈਂ ਜੀ ਸਾਈਂ ਲਾਡੀ ਸ਼ਾਹ ਜੀ ਸਰਕਾਰ ਨਕੋਤਰ ਵਾਲੀ ਸਰਕਾਰ ਦਾਦਾ ਜੀ ਦੇ ਬਾਹਿਆਤ ਦੀ ਗੱਲ ਹੈ ਜਦੋਂ ਬਾਹਿਆਰ ਸੰਗ ਰਹੀ ਤਵਜੋ ਸ਼ਾਮਾਂ ਪਈਆਂ ਆਪਣੇ ਡਰਾਈਵਰ ਨੂੰ ਕਹਿੰਦੇ ਸਾਈਂ ਲਾਡੀ ਸ਼ਾਹ ਜੀ ਕਹਿੰਦੇ ਬਈ ਗੱਡੀ ਕੱਢ ਹੁਕਮ ਜੀ ਗੱਡੀ ਕੱਢ ਲਈ ਬਈ ਚੁੱਪ ਕਰਕੇ ਸੁਣਨਾ ਚੁੱਪ ਕਰਕੇ ਸੁਣਨਾ ਤਵਜੋ ਨਾਲ ਗੱਡੀ ਕੱਢ ਲਈ ਨਾ ਤਾਂ ਡਰਾਈਵਰ ਨੇ ਪੁੱਛਿਆ ਜਾਣਾ ਕਿੱਥੇ ਆ ਨਾ ਸਾਈਂਜ ਨੇ ਦੱਸਿਆ ਜਾਣਾ ਕਿੱਥੇ ਆ ਗੱਡੀ ਨਕੋਤਰ ਦਰਬਾਰ ਚੋਂ ਨਿਕਲੀ ਤੇ ਕਹਿੰਦੇ ਨੂਰ ਮਹਿਲ ਵਾਲਾ ਰੋਡ ਪਾ ਲਾ ਤੇ ਜਦੋਂ ਨੂਰ ਮਹਿਲ ਵਾਲਾ ਰੋਡ ਪਾਈ ਗੱਡੀ ਤੇ ਥੋੜਾ ਹਨੇਰਾ ਹੋ ਗਿਆ ਸਰਦੀਆਂ ਦਾ ਸਮਾਂ ਸਰਦੀਆਂ ਦਾ ਸਮਾਂ ਹਨੇਰਾ ਜਲਦੀ ਹੋ ਗਿਆ ਤੇ ਉਹ ਰੋਡ ਸੀ ਟੁੱਟਾ ਹੋਇਆ ਰੋਡ ਸਾਰਾ ਬਣਦਾ ਸੀ ਉਹ ਰੋਡ ਦੇ ਆਲੇ ਦੁਆਲੇ ਕੁਝ ਝੁੱਗੀਆਂ ਚੌਪੜੀਆਂ ਜਿਹੜੇ ਰੋਡ ਦੇ ਉੱਪਰ ਮਜ਼ਦੂਰ ਕੰਮ ਕਰਦੇ ਸਨ ਉਹਨਾਂ ਨੇ ਪਾਈਆਂ ਅੱਗ ਬਾਲੀ ਹੋਈ ਤੇ ਕੋਈ ਰੋਟੀ ਬਣਾ ਰਿਹਾ ਕੋਈ ਸਬਜ਼ੀ ਬਣਾ ਰਿਹਾ ਸਮਾਸੀ ਉਸ ਵਕਤ ਥੋੜੇ ਪੰਜਾਬ ਦੇ ਜਿਹੜੇ ਹਾਲਾਤ ਸੀ ਉਹ ਨਾਜ਼ੁਕ ਸੀ 84 83 82 ਦੀ ਗੱਲ ਹੈ ਸਮਾਸੀ ਨਾਜ਼ੁਕ ਡਰ ਗਿਆ ਇਹ ਸਾਈਂ ਜੀ ਜਾਣਾ ਕਿੱਥੇ ਹੈ ਮੈਨੂੰ ਦੱਸਤਾ ਦਿਓ ਕਹਿੰਦੇ ਮੰਡਾਲੀ ਸ਼ਰੀਫ ਜਾਣਾ ਹੈ ਦਾਤਾ ali ahmad ji ਦਾ دیدار ਕਰਕੇ ਆਉਣਾ ਮੰਡਾਲੀ شریف ਜਾਣਾ ਕਹਿੰਦੇ ਸਾਈਂ ਜੀ ਤੁਸੀਂ ਪਹਿਲਾਂ ਤਾਂ ਦੱਸ ਦੇ ਆਪਾਂ ਕਿਸੇ ਗਨਮੈਨ ਨੂੰ ਨਾਲ ਲੈ ਲੈਂਦੇ ਕੋਈ ਦੋ ਚਾਰ ਬੰਦੇ ਨਾਲ ਲੈ ਲੈਂਦੇ ਆਪਣੀ ਤਾਂ ਡਿੱਗੀ ਤਾਂ ਨੋਟਾਂ ਨਾਲ ਭਰੀ ਪਈ ਐ ਡਿੱਗੀ ਜਿਹਦਾ ਪੈਸਾ ਹੀ ਬਹੁਤ ਪਿਆ ਜੇ ਰਸਤੇ ਦੇ ਵਿੱਚ ਕੋਈ ਚੋਰ ਉੱਚਕੇ ਪੈ ਗਏ ਲੁਟੇਰੇ ਪੈ ਗਏ ਤੇ ਆਪਣੇ ਕੋਲ ਤੇ ਹਥਿਆਰ ਵੀ ਕੋਈ ਨਹੀਂ ਸਾਈਂ ਜੀ ਕਹਿੰਦੇ ਅੱਛਾ ਗੱਡੀ ਰੋਡ ਦੇ ਵਿਚਾਲੇ ਰੁਕਵਾ ਲਈ ਹੁਣ ਆਲੇ ਦੁਆਲੇ ਚੁੱਕੀਆਂ ਚੌਪੜੀਆਂ ਵਾਲੇ ਮਜ਼ਦੂਰ ਬੈਠੇ ਬਾਹਰ ਨਿਕਲੇ ਵਿਕੀ ਖੋਲੀ ਸਾਈਂ ਲਾਡੀ ਸ਼ਾਹ ਨੇ ਆਵਾਜ਼ ਮਾਰੀ ਕਹਿੰਦੇ ਆਓ ਬਈ ਅੱਜ ਫਕੀਰੀ ਦਾ ਖਜ਼ਾਨਾ ਲੁੱਟ ਰਿਆ ਲੈਣਾ ਕਿਸੇ ਨੇ ਲੈਣਾ ਲੱਗੀਆਂ ਲੋਕਾਂ ਦੀਆਂ ਸਾਈਂ ਜੀ ਨੇ ਵੰਡਣਾ ਸ਼ੁਰੂ ਕਰ ਦਿੱਤਾ ਵੰਡਣਾ ਸ਼ੁਰੂ ਕਰਤਾ ਜੋ ਜੋ ਹੱਥ ਚ ਆਇਆ ਵੰਡੀ ਗਏ ਵੰਡੀ ਗਏ ਵੰਡੀ ਗਏ ਡਿੱਗੀ ਹੋ ਗਈ ਖਾਲੀ ਜਦੋਂ ਡਿੱਗੀ ਖਾਲੀ ਹੋਈ ਨਾ ਡਰਾਈਵਰ ਨੂੰ ਕਹਿੰਦੇ ਕਹਿੰਦੇ ਹੁਣ ਤਾਂ ਨਹੀਂ ਕੋਈ ਲੁੱਟੂ ਕਹਿੰਦੇ ਨਾ ਜੀ ਹੁਣ ਤਾਂ ਕਿਹਨੇ ਲੁੱਟਣਾ ਕਹਿੰਦੇ ਹੁਣ ਤਾਂ ਜੀ ਕਿਹਨੇ ਲੁੱਟਣਾ ਚੱਲ ਫਿਰ ਕਹਿੰਦੇ ਯਾਰ ਨੇ ਯਾਰ ਦਾ دیدار ਕਰਕੇ ਆਉਣਾ ਜਿੱਨਾ ਪੱਕਾ ਯਾਰ ਬੜਾ ਆਇਆ ਉਹੀ ਕਾਟ ਕਾੜੀਏ ਤੇਰੇ ਬਾਪ ਦਾ ਯਾਰ ਫੜਾ